ਆਗੂ ਸਾਡੇ ਨਾਲ ਹੋਣਗੇ, ਸਰਦਾਰ ਕੇਵਲ ਸਿੰਘ ਢਿੱਲੋਂ ਵਰਗੇ, ਅਰਵਿੰਦ ਖੰਨਾ ਜੀ ਵਰਗੇ। ਮੈਂ ਆਪ ਵੀ ਬੈਠਾ ਕਦੇ ਕਦੇ ਸੋਚਦਾ ਹੁੰਨਾ ਕਿ ਇਹ ਵਾਕਈ ਹਕੀਕਤ ਹੈ।
ਤੁਹਾਨੂੰ ਪਤਾ ਆਪਾਂ ਬਰਨਾਲਾ ਫਤਿਹ ਕੀਤਾ ਸੀ। ਬਰਨਾਲਾ ਆਪਾਂ ਕਹਿੰਦੇ ਹੁੰਦੇ ਸੀ ਜਿਹੜਾ ਅਕਾਲੀਆਂ ਦਾ ਕਿਲ੍ਹਾ ਆਪਾਂ ਢਾਇਆ ਸੀ। ਹੁਣ ਅੱਜ ਫੇਰ ਉਹੀ ਦੌਰ ਆਇਆ। ਤੁਸੀਂ ਸਾਰੇ ਇਸ ਚੀਜ਼ ਤੇ ਬੜਾ ਤੁਹਾਨੂੰ ਫਕਰ ਆ ਕਿ ਦੁਨੀਆ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਦੇ ਤੁਸੀਂ ਮੈਂਬਰ ਸਾਹਿਬਾਨ ਔਰ ਆਪਣਾ ਮੁਖੀਆ ਸ਼੍ਰੀ ਨਰਿੰਦਰ ਮੋਦੀ ਜੀ। ਨਰਿੰਦਰ ਮੋਦੀ ਜੀ ਨੇ ਦੋ ਸੌ ਪੈਂਤੀ ਟਨ ਸੋਨਾ, ਮੋਦੀ ਜੀ ਇੱਕ ਮਿੰਟ, ਉਹ ਵੀ ਵਾਪਸ ਮੰਗਾਇਆ ਔਰ ਸੱਤ ਸੌ ਟਨ ਸੋਨਾ ਹੋਰ ਖਰੀਦ ਕੇ ਇੱਕ ਹਜ਼ਾਰ ਟਨ ਸੋਨਾ ਅੱਜ ਇੰਡੀਆ ਦੀ ਸਰਕਾਰ ਕੋਲ। ਤੀਜੀ ਵਾਰ ਪ੍ਰਧਾਨ ਮੰਤਰੀ ਬਣਾਗਾ ਔਰ ਇਹਦੇ ਨਾਲ ਜਿਹੜੀ ਇੰਡੀਆ ਦੀ ਇਕਨੋਮੀ ਤੀਜੇ ਨੰਬਰ ਤੇ ਆਈ ਕਿ ਸੌ ਸਾਲ ਬਾਅਦ ਉੱਨੀ ਸੌ ਸੰਤਾਲੀ ਚ ਆਜ਼ਾਦੀ ਮਿਲੀ ਸੀ, ਦੋ ਹਜ਼ਾਰ ਸੰਤਾਲੀ ਦੇ ਵਿੱਚ ਸਾਡਾ ਹਿੰਦੁਸਤਾਨ ਦੁਨੀਆ ਦੀ ਨੰਬਰ ਇੱਕ ਇਕਨੋਮੀ ਹੈ।
ਨਰਿੰਦਰ ਭਾਈ ਮੋਦੀ ਜਿੰਦਾਬਾਦ।
ਹੁਣ ਆਪਣੀ ਜ਼ਿੰਮੇਵਾਰੀ ਇਹ ਬਣਦੀ ਆ ਕਿ ਸਾਰਾ ਹਿੰਦੁਸਤਾਨ ਤਰੱਕੀ ਕਰ ਰਿਹਾ, ਜੇ ਜੀਡੀਪੀ ਆ ਸੱਤ ਪੁਆਇੰਟ ਛੇ ਦੇ ਉੱਪਰ ਆ, ਯੂਕੇ ਦੀ ਕਿੱਥੇ ਜਿਹਨੇ ਸਾਰੀ ਦੁਨੀਆ ਤੇ ਰਾਜ ਕੀਤਾ ਅੱਧੇ ਪਰਸੈਂਟ ਤੇ ਗਰੋ ਕਰ ਰਹੀ। ਸਾਰੀਆਂ ਚੀਜ਼ਾਂ 'ਚ ਆਪਾਂ ਅੱਗੇ ਲੰਘ ਗਏ। ਵੀਰੋ ਤੇ ਭੈਣੋ, ਆਪਣਾ ਸੂਬਾ ਪਿੱਛੇ ਚੱਲੇ, ਬਹੁਤ ਪਿੱਛੇ ਆਪਣਾ ਸੂਬਾ। ਜੇ ਆਪਾਂ ਸੂਬਾ ਇਸ ਤਰ੍ਹਾਂ ਹੀ ਰਿਹਾ ਤਾਂ ਕਰਜ਼ੇ ਤੇ ਕਰਜ਼ਾ ਲੈਂਦੇ ਰਹੇ। ਇਹ ਉਹ ਦਿਨ ਹੁੰਦੇ ਆ ਜਦੋਂ ਵੋਟਾਂ ਪੈਂਦੀ ਆਪਾਂ ਗਲਤੀ ਕਰਦੇ। ਅੱਜ ਫੇਰ ਉਹੀ ਮੌਕਾ ਆਇਆ।
ਕਿ ਜਦੋਂ ਆਪਾਂ ਅਰਵਿੰਦ ਖੰਨਾ ਜੀ ਨੂੰ ਐਮਪੀ ਬਣਾ ਕੇ ਭੇਜਾਂਗੇ, ਨਰਿੰਦਰ ਮੋਦੀ ਜੀ ਖੁਸ਼ ਹੋਣਗੇ, ਪੰਜਾਬ ਦੇ ਲੋਕ ਮੈਨੂੰ ਪਿਆਰ ਕਰਦੇ। ਇਹ ਮੈਂ ਦੱਸਣਾ ਚਾਹੁੰਦਾ ਕਿ ਸਿਰਫ ਇਹੀ ਨਹੀਂ, ਨਰਿੰਦਰ ਮੋਦੀ ਜੀ ਪੰਜਾਬੀਆਂ ਨੂੰ ਬਹੁਤ ਪਿਆਰ ਕਰਦੇ, ਆਪਣੇ ਪਰਿਵਾਰੀ ਰਹੇ ਆ। ਦੇਖੋ, ਬਾਲ ਦਿਵਸ ਮਨਾਉਣਾ ਬੱਚਿਆਂ ਦਾ ਨਰਿੰਦਰ ਮੋਦੀ ਜੀ ਨੇ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਲਾਲ ਕਿਲੇ ਤੋਂ ਕਰਤਾਰਪੁਰ ਦਾ ਕੋਰੀਡੋਰ, ਸਾਰਾ ਕੰਮ ਪੰਜਾਬ ਲਈ ਕਰਨਾ ਚਾਹੁੰਦੇ ਆ। ਪਰ ਆਪਣੀ ਇਹ ਆਪਣੀ ਕਿਸਮਤ ਆ ਕਿ ਆਪਣੇ ਤੇਰਾਂ ਐਮਪੀ ਨੇ, ਆਪਾਂ ਤੇਰਾਂ ਦੇ ਤੇਰਾਂ ਜਿਤਾ ਕੇ ਭੇਜੀਏ, ਕਿੰਨੀ ਵੱਡੀ ਖੁਸ਼ੀ ਹੋਊਗੀ ਆਪਣੇ ਮੁਖੀ ਅਰਵਿੰਦ ਜੀ ਨੂੰ ਕਿ ਸਭ ਤੋਂ ਵੱਡੀ ਲੀਡ ਜੇ ਆਏਗੀ ਨੌਜਵਾਨ, ਉਹ ਬਰਨਾਲੇ ਤੋਂ।
ਸਿਰਫ ਇਹ ਛੋਟੀ ਮੀਟਿੰਗ ਹੈ। ਅਗਲੇ ਅਠਾਰਾਂ ਦਿਨਾਂ ਦੇ ਵਿੱਚ ਮੈਂ ਦੋ ਦਿਨ ਬਰਨਾਲੇ ਨੂੰ ਦੇਣਾ ਚਾਹੁੰਦਾ। ਉਹ ਢਿੱਲੋਂ ਸਾਹਿਬ ਨਾਲ ਤੇ ਸ਼ੰਟੀ ਜੀ ਨਾਲ ਕੋਆਰਡੀਨੇਟ ਕਰਕੇ ਜਿਵੇਂ ਵੀ ਪ੍ਰੋਗਰਾਮ ਬਣਦੇ ਆ, ਆਪਾਂ ਉਹ ਪ੍ਰੋਗਰਾਮ ਬਣਾਣੇ ਆ। ਸ਼ੰਟੀ ਜੀ ਨੇ ਵੀ ਇਹ ਗੱਲ ਕਹੀ ਆ, ਉਹ ਕਹਿੰਦੇ ਦਿਨ ਥੋੜੇ ਆ। ਦਿਨ ਹੈਗੇ ਥੋੜੇ, ਪਰ ਇੰਨੇ ਥੋੜੇ ਵੀ ਨਹੀਂ। ਜੋ ਬੰਦਾ ਨਵਾਂ ਆਂਦਾ ਹੈ ਜਾਂ ਆਪਣੇ ਖੇਤਰ 'ਚ ਵਿਚਰਦਾ ਨਹੀਂ ਹੈ, ਉਹਦੇ ਲਈ ਇਹ ਦਿਨ ਘੱਟ। ਜਿਵੇਂ ਢਿੱਲੋਂ ਸਾਹਿਬ ਦੋ ਹਜ਼ਾਰ ਦੋ ਚ ਇਸ ਇਲਾਕੇ ਦੇ ਵਿੱਚ ਲੱਗੇ ਆ, ਮੈਂ ਵੀ ਦੋ ਹਜ਼ਾਰ ਉਸ ਇਲਾਕੇ 'ਚ ਲੱਗਿਆ। ਤੁਹਾਨੂੰ ਯਾਦ ਹੋਣਾ, ਉਮੀਦ ਸੰਸਥਾ ਪਿੰਡ ਪਿੰਡ ਵਿੱਚ ਜਾ ਕੇ ਦਵਾਈਆਂ ਦਿੰਦੀ ਸੀ, ਸੇਵਾ ਕਰਦੀ ਸੀ, ਸ਼ਹਿਰ ਦੇ ਵਿੱਚ, ਬਸਤੀਆਂ ਦੇ ਵਿੱਚ। ਇਸ ਕਰਕੇ ਸਾਡੀ ਪਹਿਚਾਣ ਆ। ਪੱਚੀ ਸਾਲ ਇਸ ਇਲਾਕੇ ਦੇ ਵਿੱਚ ਆਪਾਂ ਕੰਮ ਕੀਤਾ ਹੈ ਤੇ ਸਾਰੇ ਸਾਨੂੰ ਚੰਗੀ ਤਰ੍ਹਾਂ ਜਾਣਦੇ, ਪਰ ਕੱਲੇ ਬਰਨਾਲੇ ਦੇ ਵਿੱਚ ਹੀ ਨਹੀਂ, ਪਰ ਸਮੁੱਚੇ ਲੋਕ ਸਭਾ ਸੰਗਰੂਰ ਦੇ ਵਿੱਚ। ਮੈਂ ਵੀ ਇੱਥੇ ਲੋਕ ਸਭਾ, ਤੁਹਾਨੂੰ ਯਾਦ ਹੋਣਾ, ਦੋ ਹਜ਼ਾਰ ਚਾਰ ਚ ਵੀ ਲੜੀ ਹੈ, ਦੋ ਵਾਰ ਐਮਐਲਏ ਵੀ ਬਣੇ, ਤੇ ਇਸ ਕਰਕੇ ਸਾਰੇ ਲੋਕ ਸਾਨੂੰ ਜਾਣਦੇ, ਸਾਨੂੰ ਪਛਾਣ ਕਰਨ ਦੀ ਲੋੜ ਨਹੀਂ। ਹਾਂ, ਕੈਂਪੇਨਿੰਗ ਵਾਸਤੇ ਥੋੜਾ ਜਿਹਾ ਘੱਟ ਸਮਾਂ ਹੈ ਸਾਡੇ ਕੋਲ, ਪਰ ਜੋ ਢਿੱਲੋਂ ਸਾਹਿਬ ਸੀ, ਅਰਵਿੰਦ ਖੰਨਾ ਬਣ ਕੇ ਪਿੰਡ ਪਿੰਡ ਵੋਟ ਪਵਾਣੀ ਹੈ, ਬਸਤੀਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੋਟ ਪਵਾਣੀ ਹੈ ਅਰਵਿੰਦ ਖੰਨਾ ਬਣ ਕੇ। ਮੇਰੀ ਤੁਹਾਨੂੰ ਇਹੀ ਬੇਨਤੀ ਹੈ, ਤੁਸੀਂ ਸੰਭਾਲਣਾ ਮੇਰਾ ਇਲੈਕਸ਼ਨ ਬਰਨਾਲੇ ਦੇ ਵਿੱਚ, ਮੇਰਾ ਪਰਿਵਾਰ ਤੁਸੀਂ ਲੋਕ ਹੋ। ਮੈਂ ਬਾਹਰੋਂ ਕੋਈ ਨਹੀਂ ਬੰਦਾ ਭੇਜ ਰਿਹਾ। ਐਂਡ ਰਾਤ ਤੁਹਾਡੇ ਨਾਲ ਖੜਾ ਅਰਵਿੰਦ ਖੰਨਾ ਨੇ ਹੋਣਾ। ਹੁਣ ਜ਼ਿੰਮੇਵਾਰੀ, ਜਿਵੇਂ ਢਿੱਲੋਂ ਸਾਹਿਬ ਤੁਹਾਡੀ ਪਿੱਠ ਨਹੀਂ ਲੱਗਣ ਦਿੰਦੇ, ਤੁਹਾਡੀ ਪਿੱਠ ਅਰਵਿੰਦ ਖੰਨਾ ਵੀ ਨਹੀਂ ਲੱਗਣ ਦੇ ਰਿਹਾ। ਇਹ ਮੇਰਾ ਵਾਅਦਾ ਹੈ ਔਰ ਧੜੇ ਤੋਂ ਉੱਠ ਕੇ ਮੈਂ ਕੰਮ ਕਰਦਾ। ਔਰ ਤੁਸੀਂ ਜੇ ਮੈਨੂੰ ਇੱਥੇ ਮੌਕਾ ਦੋਗੇ ਸੇਵਾ ਕਰਨ ਦਾ, ਤੇ ਮੈਂ ਤੁਹਾਨੂੰ ਵਾਅਦਾ ਕਰਦਾ ਕਿ ਜਿਵੇਂ ਤੁਸੀਂ ਚਾਹੁੰਦੇ ਹੋ, ਜਿਵੇਂ ਢਿੱਲੋਂ ਸਾਹਿਬ ਦਾ ਹੁਕਮ ਹੈ, ਉਸ ਤਰੀਕੇ ਨਾਲ ਆਪਾਂ ਤੁਰਾਂਗੇ। ਖੈਰ ਸਾਹਿਬ ਨੇ ਇੱਥੇ ਇੱਕ ਇੰਚ ਨਹੀਂ ਲਗਾਈ ਹੋਣੀ, ਇੱਕ ਇੰਚ ਨਹੀਂ ਲੱਗੀ, ਕਿਉਂਕਿ ਸਰਕਾਰ ਕਿਸੇ ਹੋਰ ਦੀ ਸੀ ਤੇ ਤਾਕਤ ਜੇ ਲੱਗਿਆ ਕੋਈ ਕੰਮ ਤਾਂ ਉਹ ਵੀ ਮੈਂ ਗਾਰੰਟੀ ਨਾਲ ਕਹਿੰਦਾ ਢਿੱਲੋਂ ਸਾਹਿਬ ਨੇ ਕਰਾਇਆ ਹੋਣਾ।
ਪਿਛਲੇ ਦਸ ਸਾਲ ਸੰਗਰੂਰ ਲੋਕ ਸਭਾ ਤੋਂ ਆਪਾਂ ਇੱਕ ਵਿਰੋਧੀ ਦਲ ਦੇ ਬੰਦੇ ਨੂੰ ਜਿਤਾ ਕੇ ਦਿੱਲੀ ਭੇਜਿਆ। ਨਾ ਭਗਵੰਤ ਮਾਨ ਸਾਹਿਬ ਨੇ ਕੁਝ ਕੀਤਾ ਸੱਤ ਸਾਲ, ਅੱਠ ਸਾਲ, ਔਰ ਨਾ ਕਿ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਕੁਝ ਕੀਤਾ। ਉਹ ਹਿੰਦੁਸਤਾਨ ਦਾ ਨਤੀਜਾ ਤਾਂ ਪੱਕਾ ਹੀ ਹੈ, ਮੋਦੀ ਸਾਹਿਬ ਨੇ ਤੀਜੀ ਵਾਰ ਆਉਣਾ ਹੀ ਆਉਣਾ ਹੈ। ਇੰਡਸਟਰੀ ਚਾਹੁੰਦੇ ਆ, ਸਾਡੇ ਬੱਚੇ ਬੇਰੁਜ਼ਗਾਰ ਬੈਠੇ, ਰੁਲੇ ਪਏ ਆ ਪੰਜਾਬ, ਉਹਦੀ ਆਵਾਜ਼ ਉਠਾ ਸਕਦੇ ਆ ਕਿਉਂਕਿ ਆਪਾਂ ਉਸ ਸਰਕਾਰ ਦੇ ਵਿੱਚ। ਸੁਖਪਾਲ ਖਹਿਰਾ ਤੇ ਸਿਮਰਨਜੀਤ ਸਿੰਘ ਮਾਨ ਦੀ ਸੋਚ ਕੀ ਹੈ? ਸੂਬੇ ਨੂੰ ਜਲਾਣਾ ਹੈ, ਹਿੰਦੁਸਤਾਨ ਨੂੰ ਫਿਰ ਬਟਵਾਰਾ ਕਰਨਾ ਹੈ। ਮੀਤ ਹੇਅਰ ਸਾਹਿਬ ਨੂੰ ਤੁਹਾਡੇ ਤੋਂ ਚੰਗਾ ਕੋਈ ਜਾਣਦਾ ਹੀ ਨਹੀਂ ਹੈ। ਆਮ ਆਦਮੀ ਪਾਰਟੀ ਨੇ ਕਿੰਨੀ ਤਰੱਕੀ ਕੀਤੀ ਹੈ ਪਿਛਲੇ ਦੋ ਸਾਲ, ਇੱਕ ਇੱਟ ਨਹੀਂ ਲੱਗੀ ਪੰਜਾਬ ਦੇ ਵਿੱਚ, ਰੁਲ ਗਿਆ ਸਾਡਾ ਪੰਜਾਬ।
ਪੁਰਾਣੇ ਕੰਮ।
ਹੋ, ਚਾਹੇ ਕਿਸਾਨ ਸਨਮਾਨ ਨਿਧੀ ਯੋਜਨਾ ਹੋ, ਚਾਹੇ ਆਯੁਸ਼ਮਾਨ ਭਾਰਤ ਸਕੀਮਾਂ ਹੋ, ਚਾਹੇ ਗੈਸ ਸਿਲੰਡਰ ਦੀ ਗੱਲ ਹੋ, ਚਾਹੇ ਪੀਣ ਵਾਲਾ ਪਾਣੀ ਦੀ ਗੱਲ ਹੋ, ਚਾਹੇ ਕਿਸਾਨਾਂ ਨੂੰ ਜੋ ਸਬਸਿਡੀ ਮਿਲ ਰਹੀ ਹੈ।
Tell me what you're looking for.
ਸਿਰ ਤੇ ਹੱਥ ਰੱਖ ਕੇ।
Yeah, yeah, yeah.
ਬੋਲੇ ਸੋ ਨਿਹਾਲ।